ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਬਣਾਉਣ ਲੱਗੇ ਹਾਂ ਐਲੋਵੇਰਾ ਦਾ ਅਚਾਰ। ਐਲੋਵੇਰਾ ਆਪਣੇ ਗਮਲੇ 'ਚ ਹੀ ਲੱਗਿਆ ਵਾ, ਉਹ ਆਪਾਂ ਤੋੜ ਲਿਆਂਦਾ ਸੀਗਾ। ਹੁਣ ਇਹਨੂੰ ਧੋ ਕੇ ਚੰਗੀ ਤਰ੍ਹਾਂ ਧੋ ਲਾਂਗੇ ਤੇ ਸਾਈਡਾਂ ਤੋਂ ਕੱਟ ਲਾਂਗੇ। ਇਹ ਪਹਿਲਾਂ ਕੱਟ ਕੇ ਲਿਆਂਦਾ ਸੀਗਾ, ਜਿਹੜਾ ਇਹਦਾ ਹੁੰਦਾ ਜੈਲੋ ਜਿਹਾ ਪਾਰਟ ਉਹ ਨਿਕਲ ਜਾਂਦਾ ਵਾ। ਇਹ ਪਹਿਲਾਂ ਮੈਂ ਲਿਆ ਕੇ ਰੱਖ ਲਿਆ ਸੀਗਾ। ਤੇ ਇਹਦੇ ਲਈ ਮਸਾਲੇ ਲਏ ਆ, ਸੌਂਫ ਲਈ ਆ, ਜਮੈਣ, ਜੀਰਾ, ਰਾਈ, ਮੇਥੇ, ਮੇਥੀ ਤੇ ਕਲੌਂਜੀ ਲਈ ਆ, ਆਹ ਕਾਲੀ ਮਿਰਚ ਲਈ ਆ, ਲਾਲ ਮਿਰਚ, ਬਲੈਕ ਨਮਕ ਲਿਆ ਵਾ, ਵਾਈਟ ਲਿਆ ਵਾ ਤੇ ਹਲਦੀ ਲਈ ਆ। ਪਹਿਲਾਂ ਹੁਣ ਆਪਾਂ ਇਹਨਾਂ ਨੂੰ ਕੱਟ ਲਾਂਗੇ ਧੋ ਕੇ ਐਲੋਵੇਰਾ ਨੂੰ, ਇਹਦੇ ਪੀਸ ਕਰ ਲੈਂਦੇ ਆ। ਐਲੋਵੇਰਾ ਨੂੰ ਆਪਾਂ ਧੋ ਲਿਆ ਚੰਗੀ ਤਰ੍ਹਾਂ। ਇਹਦੇ ਜਿਹੜੇ ਸਾਈਡਾਂ ਜਿਹੀਆਂ ਤੇ ਹੁੰਦੇ ਕੰਡੇ ਜਿਹੇ ਆ, ਇਹ ਆਪਾਂ ਲਾਹ ਲੈਣੇ ਆ। ਸਾਈਡਾਂ ਵਾਲਾ ਸਾਰਾ ਲਾਹ ਲੈਣਾ ਵਾ। ਫਿਰ ਇਹਨੂੰ ਆਪਾਂ ਕੱਟ ਲਾਂਗੇ। ਐਡੇ ਐਡੇ ਪੀਸ ਬਹੁਤ ਆ ਅਚਾਰ ਲਈ, ਛੋਟੇ ਛੋਟੇ ਪੀਸ ਵਧੀਆ ਰਹਿੰਦੇ ਆ, ਫਿਰ ਸਾਰਾ ਖਾਧਾ ਜਾਂਦਾ ਵਾ, ਖਰਾਬ ਨਹੀਂ ਜਾਂਦਾ ਗਾ। ਪਾਣੀ ਆਪਾਂ ਗੈਸ ਤੇ ਰੱਖ ਲਿਆ ਵਾ, ਇਹਨੂੰ ਬਸ ਇੱਕ ਉਬਾਲਾ ਦਵਾਉਣਾ ਵਾ ਬਸ ਐਲੋਵੇਰਾ ਵਿੱਚ ਪਾ ਕੇ। ਹੁਣ ਇਹਦੇ ਵਿੱਚ ਪਾ ਦੇਣਾ ਐਲੋਵੇਰਾ, ਥੋੜਾ ਜਿਹਾ ਨਮਕ ਪਾ ਦੇਣਾ ਵਾ। ਹੁਣ ਇਹਨੂੰ ਢੱਕ ਦੇਣਾ, ਬਸ ਇੱਕ ਹੀ ਉਬਾਲਾ ਦੇਣਾ ਵਾ ਇਹਨੂੰ। ਤੜਕੇਦਾਨੀ ਗੈਸ ਤੇ ਰੱਖ ਲਿਆ। ਜਿਹੜੇ ਆ ਮਸਾਲੇ ਲਏ ਸੀ ਆਪਾਂ, ਇਹਨਾਂ ਨੂੰ ਸਾਰਿਆਂ ਨੂੰ ਰੋਸਟ ਕਰ ਲੈਣਾ, ਡਰਾਈ ਰੋਸਟ ਹੀ ਕਰਨੇ ਆ। ਇਹਨਾਂ ਦੇ ਵਿੱਚ ਜਿਹੜੀ ਨਮੀ ਜਿਹੀ ਹੁੰਦੀ ਆ ਫਿਰ ਉਹ ਨਿਕਲ ਜਾਂਦੀ ਆ। ਫਿਰ ਇਹਨਾਂ ਨੂੰ ਕੁੰਡੇ ਘੋਟਣੇ 'ਚ ਕੁੱਟਾਂਗੇ, ਦਰਦਰਾ ਜਿਹਾ, ਬਾਹਲਾ ਬਰੀਕ ਨਹੀਂ ਕਰਨਾ, ਮੋਟਾ ਮੋਟਾ ਜਿਹਾ ਕੁੱਟਾਂਗੇ। ਇੱਕ ਉਬਾਲਾ ਆ ਗਿਆ ਵਾ, ਆਪਾਂ ਗੈਸ ਬੰਦ ਕਰ ਦਿੰਨੇ ਆ। ਇੱਕ ਹੀ ਉਬਾਲਾ ਦੇਣਾ ਵਾ ਬਸ। ਹੁਣ ਇਹਨੂੰ ਬਾਹਰ ਕੱਢ ਲਾਂਗੇ। ਬਾਹਰ ਕੱਢ ਕੇ ਇਹਨੂੰ ਬਸ ਇੱਕ ਘੰਟਾ ਧੁੱਪੇ ਰੱਖਾਂਗੇ, ਧੁੱਪ 'ਚ ਸੁਕਾ ਲਾਂਗੇ, ਬਾਅਦ 'ਚ ਪਾਵਾਂਗੇ ਆਪਾਂ ਅਚਾਰ। ਅੱਜ ਤੇਜ਼ ਧੁੱਪ ਆ, ਇੱਕ ਘੰਟਾ ਰੱਖ ਲਾਂਗੇ, ਬਾਹਲਾ ਟਾਈਮ ਨਹੀਂ ਰੱਖਣਾ। ਐਲੋਵੇਰਾ ਨੂੰ ਉਬਾਲਾ ਆ ਗਿਆ ਵਾ, ਹੁਣ ਇਹਨੂੰ ਬਾਹਰ ਕੱਢ ਲਾਂਗੇ। ਹੁਣ ਇਹਨੂੰ ਇੱਕ ਘੰਟਾ ਧੁੱਪ 'ਚ ਰੱਖਾਂਗੇ। ਧੁੱਪ ਤੇਜ਼ ਆ, ਜੇ ਮੱਧਮ ਹੋਵੇ ਤਾਂ ਵੱਧ ਟਾਈਮ ਰੱਖ ਸਕਦੇ ਆ। ਇੱਕ ਘੰਟਾ ਆਪਾਂ ਹੁਣ ਧੁੱਪ 'ਚ ਰੱਖਾਂਗੇ। ਓਨਾ ਚਿਰ ਆਪਾਂ ਮਸਾਲੇ ਆਪਦੇ ਰੈਡੀ ਕਰ ਲੈਂਦੇ ਹਾਂ, ਰੋਸਟ ਕਰ ਲਏ, ਉਹਨਾਂ ਨੂੰ ਕੁੱਟ ਲੈਂਦੇ ਹਾਂ। ਵੇਟ ਕਰਾਂਗੇ। ਹੁਣ ਮਸਾਲੇ ਆਪਾਂ ਰੋਸਟ ਕਰ ਲਏ ਸੀਗੇ, ਹੁਣ ਇਹਨਾਂ ਨੂੰ ਕੁੰਡੇ ਘੋਟਣੇ ਨਾਲ ਮੋਟਾ ਮੋਟਾ ਜਿਹਾ ਕੁੱਟ ਲਾਂਗੇ। ਸਰੋਂ ਦਾ ਤੇਲ ਆਪਾਂ ਲੈ ਲਿਆ, ਤੜਕੇਦਾਨੀ 'ਚ ਪਾ ਲਿਆ ਵਾ। ਹੁਣ ਇਹਦੇ ਵਿੱਚ ਐਲੋਵੇਰਾ ਪਾ ਦਾਂਗੇ। ਹੁਣ ਇਹਨੂੰ ਥੋੜ੍ਹੀ ਦੇਰ ਇਹਦੇ 'ਚ ਪਕਾ ਲਾਂਗੇ ਤੇਲ 'ਚ।
ਨਾਲ ਦੀ ਨਾਲ ਹਿਲਾਈ ਜਾਣਾ, ਉੱਪਰ ਨੀਚੇ ਕਰ ਲੈਣਾ। ਇਹਦਾ ਥੋੜ੍ਹਾ ਥੋੜ੍ਹਾ ਕਲਰ ਜਿਹਾ ਚੇਂਜ ਹੋ ਜਾਊਗਾ। ਐਲੋਵੇਰਾ ਨੂੰ ਆਪਾਂ ਇੰਨਾ ਕੁ ਪਕਾਉਣਾ ਵਾ, ਫਿਰ ਮਸਾਲਿਆਂ ਦੇ ਨਾਲ ਵੀ ਪੱਕ ਜਾਣਾ ਵਾ। ਜਿਹੜੇ ਹੁਣ ਆਪਾਂ ਮਸਾਲੇ ਕੁੱਟੇ ਸੀਗੇ, ਉਹ ਮਸਾਲੇ ਪਾ ਦਾਂਗੇ। ਕਾਲੀ ਮਿਰਚ ਪਾ ਦਾਂਗੇ, ਬਲੈਕ ਨਮਕ ਪਾ ਦਾਂਗੇ ਥੋੜ੍ਹਾ ਜਿਹਾ, ਵਾਈਟ ਪਾ ਦਾਂਗੇ ਥੋੜ੍ਹਾ ਜਿਹਾ, ਥੋੜ੍ਹੀ ਜਿਹੀ ਹਲਦੀ ਪਾ ਦਾਂਗੇ, ਲਾਲ ਮਿਰਚ ਪਾ ਦਾਂਗੇ ਥੋੜ੍ਹੇ ਜਿਹੇ। ਬਸ ਹੁਣ ਇਹਨਾਂ ਮਸਾਲਿਆਂ ਨੂੰ ਪਕਾ ਲੈਣਾ ਵਾ। ਐਲੋਵੇਰਾ ਦਾ ਅਚਾਰ ਬਣ ਕੇ ਆਪਣਾ ਰੈਡੀ ਹੋ ਗਿਆ ਵਾ। ਤੁਸੀਂ ਵੀ ਬਣਾ ਕੇ ਜ਼ਰੂਰ ਖਾਓ, ਸਿਹਤ ਲਈ ਬਹੁਤ ਫਾਇਦੇਮੰਦ ਹੁੰਦਾ, ਬਹੁਤ ਜਲਦੀ ਬਣ ਜਾਂਦਾ ਵਾ। ਇਹ ਦੋ ਮਹੀਨੇ ਆਪਾਂ ਆਰਾਮ ਨਾਲ ਰੱਖ ਸਕਦੇ ਹਾਂ। ਜੇ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗਦੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਲਾਈਕ ਕਰੋ। Thank you. ਕੱਲ੍ਹ ਨੂੰ ਮਿਲਦੇ ਹਾਂ ਕੋਈ ਨਵੀਂ ਰੈਸਪੀ ਦੇ ਨਾਲ। Bye bye.